ਭਾਰਤ ਦੀ ਪੋਲਿਟਿਕਸ ਦੇ ਬਾਰੇ ਰੋਜ਼ ਹੀ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰੀਦੀਆਂ, ਆਬਵੀਅਸਲੀ ਕਿਉਂਕਿ ਲੋਕ ਸਭਾ ਇਲੈਕਸ਼ਨਸ ਜਾਰੀ ਨੇ, ਪਹਿਲਾ ਗੇੜ ਆਲਰੇਡੀ ਹੋ ਚੁੱਕਾ ਤੇ ਪਹਿਲੇ ਗੇੜ ਤੋਂ ਬਾਅਦ ਇਹ ਗੱਲ ਕਹੀ ਜਾ ਸਕਦੀ ਆ ਕਿ ਜਿਹੜਾ ਇੰਗਲਿਸ਼ ਦਾ ਅਸੀਂ ਮੁਹਾਵਰਾ ਅਕਸਰ ਵਰਤੀਦਾ ਕਿ gloves are off. ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਮਰਾਨ ਖਾਨ ਦੀ ਹਕੂਮਤ ਜਾਂਦੀ ਹੈ ਇਸਲਾਮਾਬਾਦ ਦੇ ਵਿੱਚੋਂ ਤੇ ਉਹਨਾਂ ਦਾ ਸਾਰਿਆਂ ਨੂੰ ਪਤਾ ਸੀ ਕਿ ਆਰਮੀ ਚੀਫ ਦੇ ਨਾਲ ਜਾਂ ਐਸਟੈਬਲਿਸ਼ਮੈਂਟ ਦੇ ਨਾਲ ਪਾਕਿਸਤਾਨ ਤਹਿਰੀਕ ਇਨਸਾਫ ਦੀ ਜਾਂ ਇਮਰਾਨ ਖਾਨ ਸਾਹਿਬ ਦੀ ਜਿਹੜੀ ਆ ਮੁਖਾਲਫਤ ਹੋ ਗਈ ਆ, ਇਸੇ ਦੇ ਚੱਲਦਿਆਂ ਉਹਨਾਂ ਦੀ ਸਰਕਾਰ ਚਲੇ ਗਈ ਸੀ। ਉੱਥੇ ਪਤਾ ਆਪਾਂ ਨੂੰ ਪਾਕਿਸਤਾਨ ਦੇ ਵਿੱਚ ਕੀ ਹੁੰਦਾ, ਐਸਟੈਬਲਿਸ਼ਮੈਂਟ ਦਾ ਜਾਂ ਸਰਕਾਰ ਦਾ ਕੀ ਰਿਸ਼ਤਾ ਹੁੰਦਾ। ਪਰ ਜਦੋਂ ਇਹ ਲਗਾਤਾਰ ਧਰਨੇ ਪ੍ਰਦਰਸ਼ਨ ਕਰਦੇ ਰਹੇ ਤੇ ਇੱਕ ਇਹਨਾਂ ਦਾ ਬਹੁਤ ਵੱਡਾ ਜਿਹੜਾ ਇਹਨਾਂ ਦਾ ਰੋਡ ਸ਼ੋਅ ਸੀ ਜਾਂ ਧਰਨਾ ਸੀ ਇਮਰਾਨ ਖਾਨ ਸਾਹਿਬ ਦਾ, ਉਸ ਤੋਂ ਪਹਿਲਾਂ ਆਈਐਸਆਈ ਚੀਫ ਨੇ ਜਿਹੜਾ ਇਹ ਪਹਿਲੀ ਵਾਰ ਦੱਸਦੇ ਆ ਕਿ ਇਸ ਤਰੀਕੇ ਨਾਲ ਹੋਇਆ ਸੀ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਮਰਾਨ ਖਾਨ ਦੇ ਉੱਤੇ ਇਲਜ਼ਾਮ ਲਗਾਏ ਸੀ ਤੇ ਇਮਰਾਨ ਖਾਨ ਨੇ ਵੀ ਦੂਸਰੇ ਦਿਨ ਜਿਹੜਾ ਆਪਣੀ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਇੰਨੀ ਜਿਹੜੀ ਸਿਆਸੀ ਪ੍ਰੈਸ ਕਾਨਫਰੰਸ ਤਾਂ ਮੈਂ ਕਦੇ ਜਿਹੜੀ ਸ਼ੇਖ ਰਸ਼ੀਦ, ਜਿਹੜੇ ਕਿ ਉੱਥੇ ਦੇ ਬਹੁਤ ਵੱਡੇ ਸਿਆਸੀ ਆਗੂ ਨੇ, ਵੀ ਉਹਦੀ ਵੀ ਨਹੀਂ ਦੇਖੀ, ਭਾਵ ਕਿਸੇ ਸਿਆਸੀ ਆਗੂ ਦੀ ਵੀ ਨਹੀਂ ਦੇਖੀ ਜੈਸੀ ਸਿਆਸਤ ਦੇ ਭਰਪੂਰ ਜਿਹੜੀ ਪ੍ਰੈਸ ਕਾਨਫਰੰਸ ਆਈਐਸਆਈ ਚੀਫ ਨੇ ਕੀਤੀ ਸੀ। ਤੇ ਉਦੋਂ ਇਹ ਕਿਹਾ ਗਿਆ ਸੀ ਕਿ gloves are off, ਕਿ ਹੁਣ ਸਿੱਧਾ ਸਿੱਧਾ ਮੁਕਾਬਲਾ ਹੋ ਗਿਆ ਕਿ ਐਸਟੈਬਲਿਸ਼ਮੈਂਟ ਦਾ ਮੁਕਾਬਲਾ ਇਮਰਾਨ ਖਾਨ ਨਾਲ ਆ, ਇਮਰਾਨ ਖਾਨ ਦਾ ਮੁਕਾਬਲਾ ਐਸਟੈਬਲਿਸ਼ਮੈਂਟ ਦੇ ਨਾਲ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਇਮਰਾਨ ਖਾਨ ਦੇ ਨਾਲ ਐਸਟੈਬਲਿਸ਼ਮੈਂਟ ਨੇ ਕੀਤਾ, ਅੱਜ ਵੀ ਉਹ ਜੇਲ੍ਹ ਦੇ ਵਿੱਚ ਨੇ, ਤੇ ਉਹਨਾਂ ਦੀ ਪਾਰਟੀ ਦੇ ਨਾਲ ਕੀ ਕੀਤਾ ਜਾਂ ਅੱਠ ਫੈਬਰੂਅਰੀ ਨੂੰ ਜਦੋਂ ਉੱਥੇ ਚੋਣਾਂ ਹੋਈਆਂ ਉਸ ਤੋਂ ਬਾਅਦ ਕੀ ਹੋਇਆ, ਉਹ ਲਗਾਤਾਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਸੋ ਹੁਣ ਇਹ ਗੱਲ ਇੰਡੀਅਨ ਜਿਹੜਾ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਜਾਂ ਲੋਕ ਸਭਾ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀਆਂ ਉਹਦੇ ਸੰਬੰਧ ਦੇ ਵਿੱਚ ਇਸ ਕਰਕੇ ਕਹੀ ਜਾ ਰਹੀ ਹੈ ਕਿਉਂਕਿ ਬੀਤੇ ਰੋਜ਼ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਜਿਹੜਾ ਬਿਆਨ ਦਿੱਤਾ ਉਹਨੂੰ ਉਹਨੂੰ ਇਸ ਤਰੀਕੇ ਨਾਲ ਦੇਖਿਆ ਜਾ ਸਕਦਾ ਜਾਂ ਦੇਖਣਾ ਵੀ ਚਾਹੀਦਾ ਕਿ ਜਿਸ ਤਰੀਕੇ ਦੀ ਜਿਹੜੀ ਸ਼ਬਦਾਵਲੀ ਉਹਨਾਂ ਨੇ ਯੂਜ਼ ਕੀਤੀ ਆ। ਵੈਸੇ ਇਹਦੇ ਉੱਤੇ ਮੁਕੰਮਲ ਗੱਲ ਆਪਾਂ ਪਿਛਲੇ ਵੀਲੌਗ ਦੇ ਵਿੱਚ ਕਰ ਚੁੱਕੇ ਹਾਂ, ਤੁਸੀਂ ਉਹਦੇ ਵਿੱਚ ਸੁਣ ਸਕਦੇ ਹੋ। ਪਰ ਜੇਕਰ ਕਿਉਂਕਿ ਇਹਦਾ ਕੰਟੈਕਸਟ ਤੁਹਾਡੇ ਨਾਲ ਜੇਕਰ ਸਾਂਝਾ ਕਰੀਏ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਰਾਜਸਥਾਨ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ, ਇਹ ਇਹ ਕਹਿ ਰਹੇ ਨੇ ਮਨਮੋਹਨ ਸਿੰਘ ਨੂੰ ਕਿ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਦੇਸ਼ ਦੀ ਜਾਇਦਾਦ ਦਾ ਸਭ ਤੋਂ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜਾਇਦਾਦ ਇਕੱਠਾ ਕਰਕੇ ਕੇਸ ਨੂੰ ਵੰਡਣਗੇ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ, ਉਹਨਾਂ ਨੂੰ ਵੰਡਣਗੇ, ਘੁਸਪੈਠੀਆਂ ਨੂੰ ਜਿਹੜਾ ਵੰਡਣਗੇ। ਕੀ ਤੁਹਾਡੀ ਮਿਹਨਤ ਦਾ ਪੈਸਾ ਜਿਹੜਾ ਘੁਸਪੈਠੀਆਂ ਨੂੰ ਜਿਹੜਾ ਦਿੱਤਾ ਜਾਵੇਗਾ ਤੁਹਾਨੂੰ ਮਨਜ਼ੂਰ ਹੈ?
पहले जब उनकी सरकार थी उन्होंने कहा था कि देश की संपत्ति पर पहला अधिकार मुसलमानों का है। इसका मतलब ये संपत्ति इकट्ठी करके किसको बांटेंगे? जिनके ज्यादा बच्चे हैं उनको बांटेंगे, घुसपैठियों को बांटेंगे। क्या आपकी
ਸੋ ਆਬਵੀਅਸਲੀ ਉਹਨਾਂ ਨੇ ਪਹਿਲਾਂ ਇਹ ਇਸਲਾਮਿਕ ਭਾਈਚਾਰੇ ਦੇ ਲਈ ਉਹਨਾਂ ਦਾ ਸ਼ਬਦ ਵਰਤਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੰਡਣਗੇ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ। ਤੇ ਇਹ I think ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ, ਆਲਰੇਡੀ ਜੋ ਇੰਡੀਅਨ ਮੀਡੀਆ ਦੇ ਵਿੱਚ ਜਿਹੜਾ ਸਾਰਾ ਨੈਰੇਟਿਵ ਇਹਦੇ ਆਲੇ ਦੁਆਲੇ ਇਸ ਚੀਜ਼ ਦੇ ਘੁੰਮਦਾ, ਉਹਦੇ ਬਾਰੇ ਤੁਸੀਂ ਸਾਰੇ ਬਾਖੂਬੀ ਜਾਣਦੇ ਹੋ। ਕਾਂਗਰਸ ਪਾਰਟੀ ਵੱਲੋਂ ਤੇ ਆਪੋਜੀਸ਼ਨ ਦੇ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਜਾ ਰਿਹਾ। ਖੜਗੇ ਸਾਹਿਬ ਨੇ ਜਿਹੜਾ ਉਹਨਾਂ ਨੇ ਇਹਨਾਂ ਨੂੰ ਚੈਲੰਜ ਵੀ ਕੀਤਾ ਕਿ ਤੁਸੀਂ ਮੇਰੇ ਨਾਲ ਮੁਲਾਕਾਤ ਕਰੋ ਤੇ ਮੈਨੂੰ ਦੱਸੋ, ਕਿਉਂਕਿ ਪੀਐਮ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਨੇ ਝੂਠ ਵੀ ਬੋਲਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਇਹ ਲਿਖਿਆ ਹੋਇਆ ਕਿ ਇਹ ਤੁਹਾਡੇ mangalsutar ਤੱਕ ਲੈ ਲੈਣਗੇ। ਜਿਹੜਾ BJP ਦੀ ਪੱਖ ਦੀ ਮੀਡੀਆ ਗੱਲ ਕਰਦਾ, ਉਹਨਾਂ ਦੇ ਵਿੱਚ ਤਾਂ ਕਈਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੀ BJP ਨੇ ਕਿਹੜਾ ਕਿਤੇ ਲਿਖਿਆ ਕਿ ਉਹਨਾਂ ਨੇ ਸੰਵਿਧਾਨ ਬਦਲ ਦੇਣਾ, ਤੇ ਕਾਂਗਰਸ ਦੇ ਵੱਲੋਂ ਬਾਰ-ਬਾਰ ਜਾਂ ਆਪੋਜੀਸ਼ਨ ਦੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਇਹ ਜੇਕਰ ਇਹਨਾਂ ਦੀ ਸਰਕਾਰ ਆ ਗਈ ਤੇ ਇਹਨਾਂ ਨੇ ਸੰਵਿਧਾਨ ਬਦਲ ਦੇਣਾ। ਹਾਲਾਂਕਿ ਠੀਕ ਹੈ, ਤੁਸੀਂ ਮੈਨੀਫੈਸਟੋ ਦੀ ਕਿਸੇ ਗੱਲ ਨੂੰ ਲੈ ਕੇ ਜਾਂ ਸਾਬਕਾ, ਹਾਲਾਂਕਿ ਉਹ ਵੀ ਬਣਦੀ ਨਹੀਂ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਜੋ ਕਿਹਾ ਸੀ ਉਹ ਬਿਲਕੁਲ ਇੱਕ ਡਿਫਰੈਂਟ ਡਿਫਰੈਂਟ ਕੰਟੈਕਸਟ ਦੇ ਵਿੱਚ ਕਿਹਾ ਸੀ ਤੇ ਇਹਨਾਂ ਨੇ ਉਹਨੂੰ ਗਲਤ ਤਰੀਕੇ ਨਾਲ ਵਰਤੋਂ ਉਹਦੀ ਕੀਤੀ ਆ। ਬਟ ਸਟਿਲ ਤੁਸੀਂ ਇਹ ਪੋਲੀਟੀਕਲ ਨੈਰੇਟਿਵਸ ਦੇ ਵਿੱਚ ਜਾਂ ਜਦੋਂ ਪੋਲੀਟੀਕਲ ਆਰਗੂਮੈਂਟਸ ਹੁੰਦੇ ਆ, ਉਹਦੇ ਵਿੱਚ ਇਸ ਤਰੀਕੇ ਨਾਲ ਕਈ ਵਾਰ ਚੀਜ਼ਾਂ ਵਰਤ ਲਈਆਂ ਜਾਂਦੀਆਂ, ਪਰ ਜਿਸ ਤਰੀਕੇ ਦਾ ਸ਼ਬਦ ਤੁਸੀਂ ਕਿਸੇ ਵੀ ਘੱਟ ਗਿਣਤੀ ਭਾਈਚਾਰੇ ਦੇ ਲਈ, ਘੱਟ ਗਿਣਤੀ ਹੋਵੇ ਚਾਹੇ ਵੱਧ ਗਿਣਤੀ ਭਾਈਚਾਰੇ ਦੇ ਲਈ ਯੂਜ਼ ਕਰਦੇ ਹੋ, ਇਸ ਤੋਂ ਬਾਅਦ ਜੇਕਰ ਪ੍ਰਧਾਨ ਮੰਤਰੀ ਲੈਵਲ ਤੇ ਜਿਹੜਾ ਕੋਈ ਵੀ ਨੇਤਾ ਇਹਦਾ ਇਸਤੇਮਾਲ ਕਰੇਗਾ ਤਾਂ ਬਹੁਤ ਭਲੀ ਭਾਂਤੀ ਸੋਚਿਆ ਜਾ ਸਕਦਾ ਕਿ ਜਿਹੜੇ ਹੇਠਲੇ ਉਹਨਾਂ ਦੇ ਜਿੰਨੇ ਵੀ ਉਮੀਦਵਾਰ ਹੋਣਗੇ ਲੋਕ ਸਭਾ ਦੇ ਜਾਂ ਉਹਨਾਂ ਦੇ ਬਾਕੀ ਜਿਹੜੇ ਐਮ ਐਲ ਏਜ਼ ਨੇ, ਐਮ ਪੀਜ਼ ਨੇ ਆਲਰੇਡੀ ਜਿਹੜੇ ਨੇ, ਤੇ ਬਾਕੀ ਜਿਹੜੇ ਉਹਨਾਂ ਦੇ ਪਾਰਟੀ ਦੇ ਵਰਕਰਸ ਨੇ, ਉਹ ਕਿਸ ਲੈਵਲ ਦੀ ਸ਼ਬਦਾਵਲੀ ਤੱਕ ਉਤਰ ਸਕਦੇ ਆ। ਇਸੇ ਗੱਲ ਦਾ ਜਿਹੜਾ ਬਹੁਤ ਸਾਰਿਆਂ ਨੂੰ ਖਦਸ਼ਾ ਵੀ ਆ ਤੇ ਇਹ ਵੀ ਇਹ ਤੋਂ ਇਹ ਵੀ ਨਜ਼ਰ ਆ ਰਿਹਾ ਕਿ ਕੀ ਇਹ ਵਾਕਈ ਹੀ ਡਰ ਗਏ ਨੇ। ਹਾਲਾਂਕਿ ਬਹੁਤੇ ਲੋਕਾਂ ਦਾ ਤਾਂ ਮੰਨਣਾ ਕਿ ਬਿਲਕੁਲ ਪਹਿਲੇ ਗੇੜ ਦੇ ਵਿੱਚ ਚਾਹੇ ਪੋਲਿੰਗ ਘੱਟ ਵੀ ਹੋਈ ਆ, ਉਹਦੇ ਬਾਰੇ ਵੀ ਆਪਾਂ ਆਪਣੇ ਪਿਛਲੇ ਵੀਲੌਗ ਦੇ ਵਿੱਚ ਜਿਹੜਾ ਪ੍ਰੋਪਰ ਅੰਕੜਿਆਂ ਸਹਿਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੀ ਕਿੰਨੀ ਪੋਲਿੰਗ ਹੋਈ ਆ। ਸੋ ਸਟਿਲ ਜੇਕਰ ਬਹੁਤੇ ਲੋਕਾਂ ਦਾ ਮੰਨਣਾ ਕਿ ਜੇਕਰ ਪੋਲਿੰਗ ਘੱਟ ਵੀ ਹੋਈ ਆ, ਸਟਿਲ ਹਜੇ ਵੀ ਕੋਈ ਇਦਾਂ ਦੇ ਚਾਂਸਸ ਤਾਂ ਨਹੀਂ ਲੱਗ ਰਿਹਾ ਕਿ BJP ਕੋਈ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਹੋਵੇ, ਜਿਹੜੀ ਉਹ ਇਸ ਲੈਵਲ ਦੀ ਆ ਕੇ ਉਹਨਾਂ ਦੇ ਵੱਲੋਂ ਸ਼ਬਦਾਵਲੀ ਵਰਤਣ ਦੀ ਜਿਹੜੀ ਆ ਸ਼ੁਰੂਆਤ ਹੋ ਗਈ ਆ। ਸੋ ਖੈਰ, ਇਹਨਾਂ ਮਸਲਿਆਂ ਦੇ ਉੱਤੇ ਲਗਾਤਾਰ ਬਣੇ ਰਵਾਂਗੇ ਜੀ ਤੁਹਾਡੇ ਨਾਲ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।